ਪਿਆਰ ਭਰੀ ਸਤਿ ਸ਼੍ਰੀ ਅਕਾਲ। ਫੇਸਬੁੱਕ ਤੇ YouTube ਤੇ ਕਿਸੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਅਠਾਨਵੇਂ ਇੱਕ ਅੜਤਾਲੀ ਸਤਾਈ ਸਤਾਨਵੇਂ। ਆਪਣਾ ਵੀਰੇ ਪਹਿਲੀ ਫੋਟੋ ਦੇ ਉੱਤੇ ਮੁੱਢ ਦੇ ਉੱਤੇ ਤਾਂ ਵਾਲੇ ਪਾਸੇ ਨੰਬਰ ਚੱਲਦਾ ਹੁੰਦਾ, ਇਹ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਤੇ ਆ ਵੀਰੇ ਆਪਾਂ ਲੈ ਕੇ ਆਏ ਅੱਜ ਪੰਜ ਤੋਂ ਛੇ ਚੀਜ਼ਾਂ। ਤੇ ਵੀਰੇ ਟਰੈਕਟਰ ਆ ਸੋਨਾਲੀਕਾ ਆਰ ਐਸ ਦੋ ਹਜ਼ਾਰ ਵੀਹ ਮਾਡਲ ਆ, ਬਹੁਤ ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਵੀਰ ਸੰਪਰਕ ਕਰ ਸਕਦੇ। ਕੋਕਾ ਵੀ ਟਰੈਕਟਰ, ਬਿਲਕੁਲ ਨਵਾਂ ਟਰੈਕਟਰ, ਦੋ ਹਜ਼ਾਰ ਵੀਹ ਮਾਡਲ। ਟਾਇਰ ਬਹੁਤ ਵਧੀਆ ਟਰੈਕਟਰ ਦੇ, ਬਿਲਕੁਲ ਨਵੇਂ ਟਾਇਰ ਆ ਚਾਰੇ। ਤੇ ਟਰੈਕਟਰ ਵੀ ਪੂਰੇ, ਕਿਤੋਂ ਰੰਗ ਨਹੀਂ ਦਾਗੀ, ਕਿਤੋਂ ਵੀ ਕੁਛ ਨਹੀਂ, ਤੇ ਬਹੁਤ ਘੱਟ ਟਰੈਕਟਰ ਚੱਲਿਆ ਵਾ। ਦੋ ਹਜ਼ਾਰ ਵੀਹ ਮਾਡਲ ਆ ਤੇ ਪੰਜ ਲੱਖ ਤੇ ਵੀਹ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਪੰਜ ਲੱਖ ਵੀਹ ਹਜ਼ਾਰ ਰੁਪਈਆ ਮੰਗ ਮੰਗ ਕਰਦੇ ਆ ਮਾਲਕ ਵੀਰ। ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਸਰ ਮਾਲਕ ਵੀਰਾਂ ਦਾ, ਤੇ ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰੈਕਟਰ ਬਹੁਤ ਵਧੀਆ, ਕੋਕਾ ਪੀਸ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਪੂਰਾ ਹੈਵੀ ਤੇ ਵਧੀਆ ਟਰੈਕਟਰ ਆ ਤੇ ਕੋਕਾ ਪੀਸ, ਕੰਮ ਗੇਅਰ ਹਿੱਸਾ ਇੱਕ ਓਕੇ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰੋ ਸਕਰੀਨ ਦੇ ਨੰਬਰ 'ਤੇ। ਵੀਰੇ ਦੋ ਹਜ਼ਾਰ ਵੀਹ ਮਾਡਲ ਸੁਪਰ ਸੀਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਦਿਓ। ਚੈਨ ਵਾਲਾ ਸੁਪਰ ਸੀਟਰ ਆ ਇਹ, ਸਾਈਡ ਤੇ ਕਿਹੜੀ ਗੇਅਰ ਘੁੱਗਦਾ ਚੈਨ ਦਾ, ਤੇ ਦੋ ਹਜ਼ਾਰ ਵੀਹ ਮਾਡਲ ਆ। ਤੇ ਕਿਹੜਾ ਰੋਟਾਵੇਟਰ ਤੇ ਬਣਾਉਣਾ ਹੋਵੇ ਤੇ ਉਹ ਨਾਲ ਦੇਣਗੇ, ਫੱਟਾ ਮਗਰਲੇ ਪਾਸੇ ਨਾਲ ਹੀ ਦੇਣਗੇ ਵੀਰਾਂ ਦੇ। ਦੋ ਹਜ਼ਾਰ ਵੀਹ ਮਾਡਲ ਆ ਤੇ ਬਹੁਤ ਵਧੀਆ ਸੁਪਰ ਸੀਟਰ, ਜੇ ਅੱਠ ਫੁੱਟਾ ਸੁਪਰ ਸੀਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਤੇ ਫੱਟਾ ਬਿਲਕੁਲ ਨਵਾਂ ਪਿਆ ਰੋਟਾਵੇਟਰ ਵਾਲਾ, ਤੇ ਨਾਲ ਹੀ ਦੇਣਗੇ। ਤੇ ਨੱਬੇ ਹਜ਼ਾਰ ਰੁਪਈਆ ਮੰਗ ਕਰਦੇ ਵੀਰ ਮਾਲਕ, ਤੇ ਮੌਕੇ ਤੇ ਮਾਣ ਤਾਣ ਕਰ ਦੇਣਗੇ। ਸਿਰਫ ਹੀ ਨੱਬੇ ਹਜ਼ਾਰ ਇਕੱਲਾ ਤੇ ਮੰਗ ਕਰਦੇ ਆ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦੇਣਗੇ। ਸੁਪਰ ਸੀਟਰ ਬਿਲਕੁਲ ਨਵੇਂ ਵਰਗਾ ਪਿਆ, ਦੋ ਹਜ਼ਾਰ ਵੀਹ ਮਾਡਲ ਆ। ਡਾਲੇ ਵਾਲਾ ਫੱਟਾ ਨਾਲ ਦੇਣਗੇ, ਸਾਰਾ ਸਮਾਨ ਨਾਲ ਦੇਣਗੇ। ਸਾਰੀ ਗੱਲ ਜਾਣਕਾਰੀ ਦੇਣੀ ਫੋਨ ਲਾ ਕੇ ਤੁਸੀਂ ਪੁੱਛ ਸਕਦੇ ਆ। ਤੇ ਏਰੀਆ ਦੱਸਿਆ ਨਹੀਂ ਵੀਰਾਂ ਨੇ ਕਿਹੜਾ ਏਰੀਆ। ਦੋ ਹਜ਼ਾਰ ਵੀਹ ਮਾਡਲ ਆ ਤੇ ਕੋਕਾ ਪੀਸ, ਕੋਕਾ ਪੀਸ ਸੁਪਰ ਸੀਟਰ, ਸਾਰੀ ਜਾਣਕਾਰੀ ਦੇਣੀ। ਵੀਰੇ ਦੋ ਹਜ਼ਾਰ ਛੇ ਮਾਡਲ ਆ ਮੈਸੀ ਟਰੈਕਟਰ, ਤੇ ਟਾਇਰ ਬਿਲਕੁਲ ਨਵੇਂ ਆ ਮਗਰਲੇ ਨਾਲ ਨੱਬੇ ਕੁ ਪੈਸੇ ਆ, ਮੂਹਰਲੇ ਹੈਗੇ ਸੱਤਰ ਕੁ ਪੈਸੇ। ਦੋ ਹਜ਼ਾਰ ਛੇ ਮਾਡਲ ਆ, ਟਰੈਕਟਰ ਬਹੁਤ ਵਧੀਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਇੰਜਣ ਗੇਅਰ ਦਾ ਓਕੇ ਟਰੈਕਟਰ ਆ, ਇਹ ਹੈਗਾ ਬਵੰਜਾ ਪੰਤਾਲੀ, ਬਵੰਜਾ ਪੰਤਾਲੀ ਜੌਨ ਮੈਸੀ ਟਰੈਕਟਰ ਆ ਇਹ, ਦੋ ਹਜ਼ਾਰ ਛੇ ਮਾਡਲ ਆ ਤੇ ਦੋ ਲੱਖ ਪੱਚੀ ਹਜ਼ਾਰ ਰੁਪਈਆ ਮੰਗਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਦੋ ਪੱਚੀ ਦੀ ਮੰਗ ਕਰਦੇ ਵੀਰਾਂ ਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਵੀਰਾਂ ਦੇ ਵਾਹ ਕੇ ਲੈ ਸਕਦੇ ਆ ਤੇ ਟਰੈਕਟਰ ਓਕੇ ਆ ਜਮਾਂ। ਦੋ ਹਜ਼ਾਰ ਪੱਚੀ ਆ, ਦੋ ਲੱਖ ਪੱਚੀ ਹਜ਼ਾਰ, ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਪੱਚੀ ਹਜ਼ਾਰ ਮੰਗਦੇ ਆ, ਦੋ ਹਜ਼ਾਰ ਛੇ ਮਾਡਲ ਆ। ਸਾਰੀ ਜਾਣਕਾਰੀ ਲੈਣੀ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਵੀਰਾਂ ਸੰਪਰਕ ਕਰ ਸਕਦੇ ਹੋ। ਕੋਕਾ ਵੀ ਟਰੈਕਟਰ ਵੀਰੇ, ਕਿਰਪੈਨ ਆ ਵੱਡੀ, ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਬਹੁਤ ਵਧੀਆ ਕਿਰਪੈਨ ਆ। ਟਾਇਰ ਸੱਤਰ ਤੋਂ ਪਝੱਤਰ ਪੈਸੇ ਮੂਹਰ ਦੇ ਆ, ਬਿਲਕੁਲ ਨਵੀਂ ਪਈ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਨੰਬਰ ਹੈਗਾ ਚਾਰ ਚਾਰ ਜੀਰਵਾਂ ਤੇ ਬਹੁਤ ਵਧੀਆ ਕਿਰਪੈਨ ਆ, ਦੋ ਹਜ਼ਾਰ ਕਰਤਾਰ ਕਿਰਪੈਨ ਆ, ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਪੂਰੀ ਵਧੀਆ ਕਿਰਪੈਨ ਪਈ ਆ। ਸੱਤਰ ਪਝੱਤਰ ਪੈਸੇ ਟਾਇਰ ਪਏ ਆ ਤੇ ਪੂਰੀ ਸਾਫ਼ ਪਈ ਆ ਤੇ ਗੱਡ ਕੇ ਵੀਰਾਂ ਨੇ ਸੀਜ਼ਨ ਲਾਇਆ ਤੇ ਕੋਕਾ ਪੀਸ ਕਿਰਪੈਨ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਥੋੜ੍ਹੀ ਜਿਹੀ ਫੋਟੋ ਹੋਰ ਵੇਖ ਕੇ ਤੇ ਦੋ ਕੁ ਫੋਟੋਆਂ ਵੇਖ ਕੇ ਨੰਬਰ ਆ ਰਿਹਾ ਤੇ ਬਹੁਤ ਵਧੀਆ ਕਿਰਪੈਨ ਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਚੀਜ਼ਾਂ ਦੀ, ਆ ਗੇਅਰ ਬਕਸੇ ਦੀ ਪਾਈ ਆ ਤੇ ਕੋਕਾ ਪੀਸ ਕਿਰਪੈਨ ਆ। ਤੇ ਰੇਟ ਵੀਰਾਂ ਨੇ ਦੱਸਿਆ ਨਹੀਂ, ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਆਹ ਟਾਇਰਾਂ ਦੀ ਫੋਟੋ ਆ ਗਈ ਮਗਰਲਿਆਂ ਦੀ, ਪਹਿਲਾਂ ਮੂਹਰਲਿਆਂ ਦੀ ਤੁਸੀਂ ਵੇਖੀ ਆ ਤੇ ਬਹੁਤ ਵਧੀਆ। ਉੱਤੇ ਸਕਰੀਨ ਤੇ ਨੰਬਰ ਆ ਗਿਆ ਚੁਰਾਨਵੇਂ ਛੇ ਚਾਲੀ, ਇਹ ਨੰਬਰ ਆ। ਤੇ ਸਟਾਰ ਵਰਕਰ ਸਾਰੀ ਕੁਛ ਵੀਰਾਂ ਦੀ ਕੱਲੀ ਕੱਲੀ ਥੱਲਿਓਂ ਵਿੱਚੋਂ ਸਭ ਫੋਟੋਆਂ ਪਾਈਆਂ। ਬਹੁਤ ਵਧੀਆ ਕਿਰਪੈਨ ਆ, ਦੋ ਹਜ਼ਾਰ ਪੰਦਰਾਂ ਮਾਡਲ। ਰੇਟ ਵੀਰਾਂ ਨੇ ਦੱਸਿਆ ਨਹੀਂ, ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਸਾਰੀ ਜਾਣਕਾਰੀ ਲੈਣੀ, ਫੋਨ ਲਾ ਉੱਤੇ ਨੰਬਰ ਚੱਲੀ ਜਾਂਦਾ ਸਕਰੀਨ ਤੇ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਸਰਪੀਏ ਮਸ਼ੀਨ ਵੀਰੇ, ਚੌਦਾਂ ਮਾਡਲ ਕਿਰਪੈਨ ਆ ਇਹ, ਟਰੈਕਟਰ ਵਾਲੀ ਕਿਰਪੈਨ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਲਓ। ਸੋਨਾਲੀਕਾ ਟਰੈਕਟਰ ਚੜ੍ਹਿਆ ਵਾ ਦੀ ਇਹਦੇ ਉੱਤੇ ਤੇ ਚੜਾਇਆ ਵਾ ਦੀ ਉੱਤੇ ਸੋਨਾਲੀਕਾ ਤੇ ਇਹਦਾ ਰੇਟ ਵੀਰਾਂ ਨੇ ਦੱਸਿਆ ਨਹੀਂ, ਫੋਨ ਨੰਬਰ ਲਾ ਕੇ ਪੁੱਛ ਸਕਦੇ ਆ। ਦੋ ਹਜ਼ਾਰ ਚੌਦਾਂ ਮਾਡਲ ਕਿਰਪੈਨ ਆ, ਬਿਲਕੁਲ ਕੰਮ ਹੋਇਆ ਵਾ, ਸਾਰੀ ਵਧੀਆ ਪਈ ਆ, ਕਿਤੋਂ ਗਲੀ ਨਹੀਂ ਛਲੀ ਨਹੀਂ ਵੀਰਾਂ ਦੇ। ਤੇ ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਲਓ। ਬਹੁਤ ਵਧੀਆ ਕਿਰਪੈਨ ਆ ਤੇ ਰੇਟ ਵੀਰਾਂ ਨੇ ਦੱਸਿਆ, ਦੋ ਹਜ਼ਾਰ ਚੌਦਾਂ ਮਾਡਲ ਆ ਤੇ ਪੰਜ ਸੌ ਤੇਰਾਂ ਕਿਰਪੈਨ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਆਹ ਸੋਨਾਲੀਕਾ ਟਰੈਕਟਰ ਚੜ੍ਹਿਆ ਵੀ ਉੱਤੋਂ, ਉਹਦੇ ਫੋਟੋ ਆ ਗਈ ਆ ਤੇ ਬਹੁਤ ਵਧੀਆ ਕਿਰਪੈਨ ਅੰਦਰ ਖੜ੍ਹੀ ਦੀ ਪਹਿਲਾਂ ਇਹ ਤੇ ਫੋਟੋਆਂ ਦਾ ਬਾਹਰ ਖੜ੍ਹੇ ਦੀਆਂ ਇਹ।
ਕੋਕਾ ਪੀਸ ਕਿਰਪੈਨ ਹੈ, ਜੇ ਕਿਸੇ ਵੀਰ ਭਾਈ ਨੇ ਲੈਣੀ ਹੈ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਵੀਡੀਓ ਸ਼ੇਅਰ ਨਹੀਂ ਕਰਦੇ, ਵੀਡੀਓ ਵੇਖ ਲੈਂਦੇ ਤੁਸੀਂ, ਤੇ ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਦੋ ਹਜ਼ਾਰ ਚੌਦਾਂ ਕਿਰਪੈਨ, ਰੇਟ ਵੀਰਾਂ ਨੇ ਦੱਸਿਆ ਨਹੀਂ, ਮੌਕੇ ਦੇ ਵੀਰਾਂ ਦੇ ਉਹਦੇ ਰੇਟ ਦੱਸ ਦਿਆਂਗੇ ਕਦੋਂ ਕੋਈ ਫੋਨ ਲਾਊਗਾ। ਤੇ ਬਹੁਤ ਵਧੀਆ ਕਿਰਪੈਨ ਆ। ਵੱਡੀ ਕਿਰਪੈਨ ਵੀਰੇ, ਦੋ ਹਜ਼ਾਰ ਦਸ ਮਾਡਲ ਆ ਤੇ ਟਾਇਰ ਹੈਗੇ ਵੱਡੇ ਟਾਇਰ ਹੈਗੇ ਆ ਸੱਠ ਤੋਂ ਪੈਂਹਠ ਪੈਸੇ, ਤੇ ਐਸ ਮੈਕਸ ਤੋਂ ਬਿਨਾਂ ਦੇਵਾਂਗੇ। ਦੋ ਹਜ਼ਾਰ ਦਸ ਮਾਡਲ ਆ ਤੇ ਇਹਦਾ ਹਰਿਆਣਾ ਨੰਬਰ ਆ, ਤੇ ਜੇ ਮਗਰ ਦੀ ਪੂਛ ਪੇਂਟ ਆ ਤੇ ਕਟਰ ਪੇਂਟ ਆ। ਤੇ ਆਹ ਮਗਰਲੇ ਟਾਇਰਾਂ ਦੀ ਫੋਟੋ ਪਾਈ ਵੀਰਾਂ ਨੇ, ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਮੂਹਰਲੇ ਟਾਇਰਾਂ ਦੀ ਫੋਟੋ ਪਾਈ ਆ, ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਦੋ ਹਜ਼ਾਰ ਦਸ ਮਾਡਲ ਆ, ਕਟਰ ਪੇਂਟ ਆ, ਮਗਰਲੀ ਮਸ਼ੀਨ ਦੀ ਪੂਛ ਪੇਂਟ ਆ, ਹਰਿਆਣਾ ਨੰਬਰ ਆ, ਦੋ ਹਜ਼ਾਰ ਦਸ ਮਾਡਲ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ, ਰੇਟ ਫੋਨ ਤੇ ਹੋ ਜਾਊਗਾ ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਬਹੁਤ ਵਧੀਆ ਕਿਰਪੈਨ ਆ, ਵੱਡੀ ਕਿਰਪੈਨ ਆ, ਤੇ ਐਸ ਐਮ ਐਸ ਵੀਰਾਂ ਦੇ ਨਾਲ ਨਹੀਂ ਦੇਣਾ। ਦੋ ਹਜ਼ਾਰ ਦਸ ਮਾਡਲ ਆ, ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਪੀਸ ਮਸ਼ੀਨ ਆ, ਤੇ ਆ ਆ ਦੂਜਾ ਥੱਲਿਓਂ ਫੋਟੋ ਪਾਈ ਆ ਸਾਰੀ ਵੀਰਾਂ ਨੇ, ਤੇ ਬਹੁਤ ਵਧੀਆ ਕਿਰਪੈਨ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਦਿਓ ਕੋਕਾ।